ਪਿਛਲੇ 20 ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਇਆ ਹਾਂ। ਪੁਲਿਸ ਵਾਲਿਆਂ ਨੇ ਮੇਰੇ ਕੋਕੀਨ ਪੋਜ਼ਿਟਿਵ ਕੱਢੀ ਸੀਗੀ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ। ਚਲੋ ਕੋਈ ਗੱਲ ਨਹੀਂ ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ। ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹ ਜਾਨੀ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ, ਹਰ ਇੱਕ ਬੰਦਾ ਹੋਰੇ 5-50 ਅੱਜ ਤਰੀਕ ਹੈਗੀ ਆ 26 ਜਾਂ 25 ਸ਼ੁੱਕਰਵਾਰ ਦਾ ਦਿਨ ਆ ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਯਾ ਰਾਤ ਵੀ ਸਮਾਨ ਲੱਗਿਆ ਤੇ ਮੈਂ ਵੀਰੇ ਗਵਾਹੀ ਵੀਦਰੇ ਨੂੰ ਤਿਆਰਾਂ ਜਿੱਥੇ ਮਰਜੀ ਸਾਰਿਆਂ ਦਾ ਡਰਗ ਟੈਸਟ ਹੋਣਾ ਜ਼ਰੂਰੀ ਨੇ ਔਰੇ ਜੇ ਔਰੇ ਇਹਨਾਂ ਨੇ 25 30 ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡਰਗ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ ਨਾ ਕਿ ਪੋਜ਼ਿਟਿਵ ਬਾਕੀ ਮੇਰੀ ਟੀਮ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮੜਿਆ ਦੇਖੋ ਔਰੇ ਸਿਸਟਮ ਵੀ ਕਿਆ ਚੱਲ ਰਿਹਾ ਕਿਹੜਾ ਬੰਦਾ ਔਰੇ ਨਸ਼ਾ ਛੱਡ ਰਿਹਾ ਕਿਹੜਾ ਕਰ ਰਿਹਾ ਪਿਛਲੇ 20 ਪੁਲਿਸ ਵਾਲਾ ਨੇ ਮੇਰੇ ਕੋਕੀਨ ਪੋਜ਼ਿਟਿਵ ਕੱਢੀ ਸੀਗੀ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ ਚਲੋ ਕੋਈ ਗੱਲ ਨਹੀਂ ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹ じゃ ਨਹੀਂ ਹੈਗਾ ਜਦੋਂ ਇੱਥੇ ਸਮਾਨ ਆਇਆ ਹੋਵੇ ਚਿੱਟਾ ਨਾ ਆਇਆ ਹੋਵੇ ਪੰਨੀਆਂ ਨਾ ਆਈਆਂ ਹੋਣ ਨੋਟ ਨਾ ਆਏ ਹੋਣ ਹਰ ਇੱਕ ਬੰਦਾ ਔਰੇ 5-500000 ਰੁਪਏ ਪਾ ਕੇ ਸਮਾਨ ਲਾਉਂਦਾ ਡੇਲੀ ਲਾਉਂਦਾ ਅੱਜ ਤਰੀਕ ਹੈਗੀ ਆ 26 ਜਾਂ 25 ਸ਼ੁੱਕਰਵਾਰ ਦਾ ਦਿਨ ਆ ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਯਾਰ ਰਾਤ ਵੀ ਸਮਾਨ ਲੱਗਿਆ ਤੇ ਮੈਂ ਵੀਰੇ ਗਵਾਹੀ ਵੀਦਰੇ ਨੂੰ ਤਿਆਰਾਂ ਜਿੱਥੇ ਮਰਜੀ ਸਾਰਿਆਂ ਦਾ ਡਰਗ ਟੈਸਟ ਹੋਣਾ ਜ਼ਰੂਰੀ ਨੇ ਔਰੇ ਜੇ ਔਰੇ ਇਹਨਾਂ ਨੇ 25 30 ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡਰਗ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ ਨਾ ਕਿ ਪੋਜ਼ਿਟਿਵ ਬਾਕੀ ਮੇਰੀ ਟੀਮ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮੜਿਆ ਦੇਖੋ ਔਰੇ ਸਿਸਟਮ ਵੀ ਕਿਆ ਚੱਲ ਰਿਹਾ ਕਿਹੜਾ ਬੰਦਾ ਔਰੇ ਨਸ਼ਾ ਛੱਡ ਰਿਹਾ ਕਿਹੜਾ ਕਰ ਰਿਹਾ ਪਿਛਲੇ 20 ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛਡ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ ਚਲੋ ਕੋਈ ਗੱਲ ਨਹੀਂ ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹ じゃ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ ਚਿੱਟਾ ਨਾ ਆਇਆ ਹੋਵੇ ਪੰਨੀਆਂ ਨਾ ਆਈਆਂ ਹੋਣ ਨੋਟ ਨਾ ਆਏ ਹੋਣ ਹਰ ਇੱਕ ਬੰਦਾ ਔਰੇ 5-5 ਹਜ਼ਾਰ ਹਜ਼ਾਰ ਰੁਪਏ ਪਾ ਕੇ ਸਮਾਨ ਲਾਉਂਦਾ ਡੇਲੀ ਲਾਉਂਦਾ ਅੱਜ ਤਰੀਕ ਹੈਗੀ ਆ 26 ਜਾਂ 25 ਸ਼ੁੱਕਰਵਾਰ ਦਾ ਦਿਨ ਆ ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਯਾ ਰਾਤ ਵੀ ਸਮਾਨ ਲੱਗਿਆ ਤੇ ਮੈਂ ਵੀਰੇ ਗਵਾਹੀ ਵੀਰੇ ਨੂੰ ਤਿਆਰਾਂ ਜਿੱਥੇ ਮਰਜੀ ਸਾਰਿਆਂ ਦਾ ਡਰਗ ਟੈਸਟ ਹੋਣਾ ਜ਼ਰੂਰੀ ਨਹੀਂ ਔਰੇ ਜੇ ਔਰੇ ਇਹਨਾਂ ਨੇ 25 30 ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡਰਗ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ ਨਾ ਕਿ ਪੋਜ਼ਿਟਿਵ ਬਾਕੀ ਮੇਰੀ ਟੀਮ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮੜਿਆ ਦੇਖੋ ਔਰੇ ਸਿਸਟਮ ਵੀ ਕਿਆ ਚੱਲ ਰਿਹਾ ਕਿਹੜਾ ਬੰਦਾ ਔਰੇ ਨਸ਼ਾ ਛੱਡ ਰਿਹਾ ਕਿਹੜਾ ਕਰ ਰਿਹਾ ਪਿਛਲੇ 20 ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਇਆ ਹਾਂ ਪੁਲਿਸ ਵਾਲਿਆਂ ਨੇ ਮੇਰੇ ਕੋਕੀਨ ਪ ਚਲੋ ਕੋਈ ਗੱਲ ਨਹੀਂ ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹ ਜਾਨੀ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ ਚਿੱਟਾ ਨਾ ਆਇਆ ਹੋਵੇ ਪੰਨੀਆਂ ਨਾ ਆਈਆਂ ਹੋਣ ਨੋਟ ਨਾ ਆਏ ਹੋਣ ਹਰ ਇੱਕ ਬੰਦਾ ਔਰੇ 5-500000 ਰੁਪਏ ਪਾ ਕੇ ਸਮਾਨ ਲਾਉਂਦਾ ਡੇਲੀ ਲਾਉਂਦਾ ਅੱਜ ਤਰੀਕ ਹੈਗੀ ਆ 26 ਜਾਂ 25 ਸ਼ੁੱਕਰਵਾਰ ਦਾ ਦਿਨ ਆ ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਆ ਰਾਤ ਵੀ ਸਮਾਨ ਲੱਗਿਆ ਤੇ ਮੈਂ ਵੀਰੇ ਗਵਾਹੀ ਵੀ ਦੇਣ ਨੂੰ ਤਿਆਰ ਆ ਜਿੱਥੇ ਮਰਜ਼ੀ ਸਾਰਿਆਂ ਦਾ ਡੋਪ ਟੈਸਟ ਹੋਣਾ ਜ਼ਰੂਰੀ ਨੇ ਔਰੇ ਜੇ ਉਹ ਇਹਨਾਂ ਨੇ ਪੇਚੀ 25 30 ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡਰਗ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ ਨਾ ਕਿ ਪੋਜ਼ਿਟਿਵ ਬਾਕੀ ਮੇਰੀ ਟੀਮ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮੜਿਆ ਦੇਖੋ ਔਰ ਇਹ ਸਿਸਟਮ ਵੀ ਕਿਹਾ ਚੱਲ ਰਿਹਾ ਕਿਹੜਾ ਬੰਦਾ ਉਹ ਨਸ਼ਾ ਛੱਡ ਰਿਹਾ ਕਿਹੜਾ ਕਰ ਰਿਹਾ